ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਇਹ ਬਲਾਉਜ ਵਿਖਾਉਂਦੇ ਹਾਂ। ਦੇਖੋ, ਇਹ ਸਾਡੇ ਕੋਲੇ ਰੈਡੀ ਹੈ ਬਲਾਉਜ। ਥੱਲਿਓਂ ਇਹ 45 ਜੋਟਿਆਂ ਦਾ, 90 ਕੁੰਡਿਆਂ ਦਾ, ਉੱਤੋਂ ਹੈਗਾ 100 ਕੁੰਡੇ ਦਾ, 50 ਜੋਟਿਆਂ ਦਾ। ਦੇਖੋ, ਗਲੇ ਤੇ ਕਰੋਸ਼ੀਆ ਲੱਗਿਆ, ਦੋਹਾਂ ਪਾਸਿਆਂ ਤੋਂ ਇੱਕੋ ਜਿਹਾ। ਦੇਖੋ, ਮੋਢਿਆਂ ਤੇ ਵੀ ਕਰੋਸ਼ੀਆ ਲੱਗਿਆ ਹੋਇਆ। ਮੀਡੀਅਮ ਸਾਈਜ਼ ਦਾ ਇਹ। ਤੇ ਜੇ ਕਿਸੇ ਨੇ ਲੈਣਾ ਹੋਵੇ, ਸਾਡੇ ਕੋਲੇ ਰੈਡੀ ਹੈ। 450 ਰੁਪਏ ਇਹਦਾ ਰੇਟ ਹੈ। ਬਹੁਤ ਸੋਹਣਾ ਡਿਜ਼ਾਈਨ ਹੈ ਇਹਦਾ ਤੇ ਤੁਸੀਂ ਲੈ ਸਕਦੇ ਹੋ ਇਹ। ਜੇ ਹੋਰ ਕਲਰ 'ਚ ਬਣਵਾਉਣਾ ਤਾਂ ਬਣਵਾ ਵੀ ਸਕਦੇ ਹੋ। ਹੁਣ ਤੁਹਾਨੂੰ ਅਸੀਂ ਸਕੀਵੀ ਵਿਖਾਉਂਦੇ ਹਾਂ। ਇਹ ਵਾਈਟ ਕਲਰ ਦੀ ਸਕੀਵੀ ਹੈ। ਇਸ ਦੇ 48 ਜੋੜ ਥੱਲਿਓਂ ਹੈ, 96 ਕੁੰਡੇ ਤੇ 105 ਕੁੰਡੇ ਉੱਪਰੋਂ ਹੈ ਤੇ ਤਿੰਨ ਪੇਲਾਂ ਪਾਈਆਂ ਹੋਈਆਂ। ਦੇਖੋ, ਇਹ ਬਾਹਾਂ ਵਾਲੀ ਸਕੀਵੀ ਹੈ ਤੇ ਇਹਦਾ ਗਲਾ ਬਣਾਇਆ ਦੇਖੋ, ਤੇ ਇੱਧਰ ਮੋਢੇ ਕੱਢੇ ਆ ਤੇ ਹਜੇ ਇਹਦੇ ਉੱਤੇ ਕਢਾਈ ਹੋਣੀ ਹੈ। ਤੇ ਇਹ ਵੀ ਜੇ ਸਾਥੋਂ ਕਿਸੇ ਨੇ ਬਣਵਾਉਣੀ ਹੋਵੇ ਤਾਂ ਬਣਵਾ ਸਕਦਾ। ਕਢਾਈ ਕਰਕੇ ਇਹਦਾ ਰੇਟ ਆ 850 ਰੁਪਈਆ। ਪੂਰੀਆਂ ਬਾਹਾਂ ਵਾਲੀ ਸਕੀਵੀ ਹੈ, ਵਰਧਮਾਨ ਦੀ ਉੱਨ ਲੱਗੀ ਹੈ। ਠੀਕ ਹੈ ਜੀ। ਤੇ ਜੇ ਹੋਰ ਕਲਰ 'ਚ ਵੀ ਬਣਵਾਉਣੀ ਹੈ ਤਾਂ ਤੁਸੀਂ ਬਣਵਾ ਸਕਦੇ ਹੋ। ਇਹੋ ਜਿਹਾ ਬਲਾਉਜ ਬਣਾਉਣਾ ਇਸ ਡਿਜ਼ਾਈਨ ਦਾ, ਤੁਸੀਂ ਬਲਾਉਜ ਵੀ ਬਣਾ ਸਕਦੇ ਹੋ। ਇੱਕ ਸਾਡੇ ਕੋਲ ਜੀ ਸਕਾਰਫ ਹੈ, ਇਹਦਾ 150 ਰੁਪਇਆ ਰੇਟ ਹੈ। ਦੇਖੋ ਇਹਦਾ ਡਿਜ਼ਾਈਨ, ਤੁਸੀਂ ਡਿਜ਼ਾਈਨ ਦੇਖ ਸਕਦੇ ਹੋ। ਹੋਰ ਕਲਰ 'ਚ ਵੀ ਬਣਵਾ ਸਕਦੇ ਹੋ ਸਾਥੋਂ। ਵਰਧਮਾਨ ਦੀ ਉੱਨ ਨਾਲ 150 ਰੁਪਇਆ ਰੇਟ ਹੈ। ਦੇਖੋ, ਇਹ ਸਾਡਾ ਤਿੰਨ ਪਲਾਈ ਦਾ। ਠੀਕ ਹੈ ਜੀ। ਜੇ ਲੈਣਾ ਤਾਂ ਇਹ ਵੀ ਲੈ ਸਕਦੇ ਹੋ, ਇਹ ਸਾਡੇ ਕੋਲ ਰੈਡੀ ਹੈਗਾ। ਤੇ ਜੇ ਬਣਵਾਉਣਾ ਤਾਂ ਬਣਵਾ ਸਕਦੇ ਹੋ ਹੋਰ ਕਲਰ ਦੇ ਵਿੱਚ। ਦੇਖੋ, ਇਹ ਤਿੰਨ ਪਲਾਈ ਉੱਨ ਦਾ। ਹੁਣ ਤੁਹਾਨੂੰ ਇੱਕ ਟੋਪੀ ਦਿਖਾਉਂਦੇ ਆ। ਇਹ ਜੂੜੇ ਵਾਲੀ ਟੋਪੀ ਹੈ। ਇਹਦਾ ਰੇਟ ਵੀ 150 ਰੁਪਏ ਹੈ। ਤੇ ਜੇ ਤੁਸੀਂ ਇਹ ਲੈਣੀ ਹੈ, ਇਹ ਵੀ ਸਾਡੇ ਕੋਲੇ ਰੈਡੀ ਹੈ। ਤੇ ਜੇ ਹੋਰ ਕਲਰ ਦੇ ਵਿੱਚ ਬਣਵਾਉਣੀ ਹੈ ਤਾਂ ਤੁਸੀਂ ਬਣਵਾ ਸਕਦੇ ਹੋ। ਠੀਕ ਹੈ ਜੀ। ਹੋਰ ਡਿਜ਼ਾਈਨ ਦੇ ਵਿੱਚ ਵੀ ਬਣਵਾਉਣੀ ਹੈ, ਬਣਾ ਸਕਦੇ ਹੋ। ਠੀਕ ਹੈ ਜੀ। ਹੁਣ ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਇਹਨਾਂ 'ਚੋਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ, ਕੋਈ ਵੀ ਬਣਵਾ ਸਕਦੇ ਹੋ ਸਾਥੋਂ। ਅੱਗੇ ਤੁਹਾਨੂੰ ਬਲਾਉਜ ਦਿਖਾਉਂਦੇ ਹਾਂ। ਦੇਖੋ, ਡੱਬਾਂ ਵਾਲੀ ਬੁਣਤੀ ਪਾਈ ਹੈ ਇਹਦੀ, ਵਰਧਮਾਨ ਦੀ ਉੱਨ ਹੈ ਇਹ। ਇਹ 45 ਜੋੜ ਥੱਲਿਓਂ ਹੈ ਤੇ 100 ਕੁੰਡਾ ਉੱਤੋਂ ਹੈ, 50 ਜੋੜ ਉੱਤੋਂ ਹੈ, 45 ਥੱਲਿਓਂ, 90 ਕੁੰਡੇ ਬਾਰਡਰ ਦਾ, 5 ਇੰਚ ਦਾ ਇਹਦਾ ਬਾਰਡਰ ਹੈ ਤੇ ਇਹ ਬਲਾਉਜ ਹੈ। ਤੇ ਜੇ ਤੁਸੀਂ ਇਸ ਡਿਜ਼ਾਈਨ ਦਾ ਹੋਰ ਕਲਰ 'ਚ ਬਣਵਾਉਣਾ ਤਾਂ ਉਹ 'ਚ ਵੀ ਬਣਵਾ ਸਕਦੇ ਹੋ। ਜੇ ਇਸੇ ਕਲਰ 'ਚ ਬਣਾ, ਇਹਦਾ ਕਲਰ ਫਿੱਕਾ ਆ ਰਿਹਾ ਤੇ ਵਰਧਮਾਨ ਦੀ ਉੱਨ ਲੱਗੀ ਹੋਈ ਹੈ ਗੋਲੇ ਵਾਲੀ। ਠੀਕ ਹੈ ਜੀ। ਤੇ ਉਲਟੇ ਪਾਸਿਓਂ ਇਸ ਤਰੀਕੇ ਦਾ ਦਿਖਦਾ।
ਤੇ ਇਹ ਸਿੱਧਾ ਪਾਸਾ ਇਹਦਾ, ਇਹ ਵੀ ਤੁਸੀਂ ਲੈ ਸਕਦੇ ਹੋ ਸਾਥੋਂ। ਇੱਕ ਸਾਡੇ ਕੋਲ ਇਹ ਕਾਲੇ ਬਲੈਕ ਕਲਰ ਦਾ, ਇਹਦਾ ਉਲਟੇ ਦੋ ਕੁੰਡੇ ਸਿੱਧੇ ਦਾ ਉਲਟੇ ਦਾ ਬਾਰਡਰ ਹੈ, 4.5 ਇੰਚ ਦਾ ਬਾਰਡਰ ਹੈ ਇਹਦਾ, ਤੇ ਇਹ ਹੈਗਾ 38 ਜੋੜ ਦਾ, ਕਿਉਂਕਿ ਇਹ ਖੁੱਲ੍ਹਾ ਬਹੁਤ ਹੈ। ਇਹ ਤਿੰਨ ਪਲਾਈ ਉੱਨ 'ਚ ਹੈ ਤੇ ਇਹਦਾ ਰੇਟ ਹੈ 400 ਰੁਪਏ ਆ। ਤੇ ਇਹ ਇੱਥੋਂ ਪਲੈਨ ਬਣਿਆ ਹੋਇਆ ਤੇ ਇਹ 'ਤੇ ਕਢਾਈ ਹੋਣੀ ਹੈ ਇੱਥੇ, ਤਾਂ ਤੁਸੀਂ ਅੱਗੇ ਅਸੀਂ ਕਿਸੇ ਵੀਡੀਓ 'ਚ ਫਿਰ ਕਢਾਈ ਕਰੀ ਉਦੋਂ ਤੁਹਾਨੂੰ ਦਿਖਾ ਦਿਆਂਗੇ। ਤੇ ਜੇ ਤੁਸੀਂ ਇਸ ਤਰੀਕੇ ਦਾ ਬਣਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਬਣਵਾ ਸਕਦੇ ਹੋ। ਇਹਦਾ ਰੇਟ ਹੈ 400 ਰੁਪਇਆ ਤਿੰਨ ਪਲਾਈ ਉੱਨ ਦੀ ਨਾਲ। ਤੇ ਜੇ ਵਰਧਮਾਨ ਦੀ ਉੱਨ ਨਾਲ ਬਣਾਉਣਾ ਤੁਸੀਂ ਤਾਂ ਇਹਦਾ ਰੇਟ 450 ਰੁਪਏ ਹੈ ਤੇ ਇਹਦਾ ਰੇਟ ਵੀ 450 ਰੁਪਏ। ਹੁਣ ਅੱਗੇ ਦਿਖਾਉਂਦੇ ਹਾਂ ਤੁਹਾਨੂੰ। ਇਹ ਹੈ ਸਾਡੇ ਕੋਲੇ ਦੋ ਉਲਟੇ ਦੋ ਸਿੱਧੇ ਕੁੰਡਿਆਂ ਦਾ, ਤੇ ਇਹਦੇ 46 ਜੋੜ ਹੈ। ਇਹਦਾ ਬਾਰਡਰ ਬਣਾਉਣਾ, ਇਹ ਵੀ ਬਲਾਉਜ ਬਣ ਰਿਹਾ, ਤੇ ਇਹਦੇ ਨਾਲ ਹੀ ਕਾਲੀ ਉੱਨ ਲੱਗੂਗੀ। ਦੋ ਕਲਰ ਦਾ ਬਣਾਉਣਾ ਬਲਾਉਜ, ਤੇ ਇਹਦਾ ਰੇਟ ਵੀ 450 ਰੁਪਏ ਹੈ। ਜੇ ਤੁਸੀਂ ਬਣਵਾਉਣਾ ਹੋਵੇ ਤਾਂ ਸਕਰੀਨਸ਼ਾਟ ਲੈ ਸਕਦੇ ਹੋ। ਵਰਧਮਾਨ ਦੀ ਉੱਨ ਲੱਗੀ ਹੈ, ਦੇਖੋ ਗੋਲੇ ਵਾਲੀ। ਤੇ ਇਹ ਜਦੋਂ ਅੱਗੇ ਡਿਜ਼ਾਈਨ ਇਹਦਾ ਬਣਾ ਲਿਆ ਉਦੋਂ ਤੁਹਾਨੂੰ ਦਿਖਾਵਾਂਗੇ ਵੀ ਇਸ ਡਿਜ਼ਾਈਨ ਦਾ। ਤੇ ਇਹ 'ਤੇ ਵੀ ਜਦੋਂ ਅਸੀਂ ਕਢਾਈ ਕਰਤੀ ਫਿਰ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਤੇ ਜਿਹੜੀ ਆਹ ਸਕੀਵੀ ਹੈ ਇਹ 'ਤੇ ਵੀ ਕਢਾਈ ਕਰਕੇ ਫਿਰ ਤੁਹਾਨੂੰ ਦਿਖਾਵਾਂਗੇ। ਤੇ ਇਹ ਬਣ ਰਹੀ ਹੈ। ਇਹਨਾਂ ਚੋਂ ਕਿਸੇ ਦਾ ਵੀ ਤੁਸੀਂ ਲੈਣਾ ਹੋਵੇ ਸਕਰੀਨਸ਼ਾਟ ਲੈ ਸਕਦੇ ਹੋ। ਇਹ ਤਿੰਨ ਪਲਾਈ ਦੀ ਉੱਨ ਨਾਲ 400 ਰੁਪਈਆ, ਜੇ ਵਰਧਮਾਨ ਦੀ ਉੱਨ ਨਾਲ ਬਣਾਉਣਾ 450 ਰੁਪਈਆ। ਇਹ ਦੋ ਕਲਰ ਦਾ ਬਣੂਗਾ। ਜੇ ਤੁਸੀਂ ਇੱਕ ਕਲਰ ਦਾ ਬਣਾਉਣਾ, ਇੱਕ ਕਲਰ ਦਾ ਵੀ ਬਣਵਾ ਸਕਦੇ ਹੋ। ਤੇ ਇਹਦਾ ਰੇਟ ਵੀ 450 ਰੁਪਏ, ਇਹ ਵੀ ਬਲਾਉਜ ਹੈ, ਠੀਕ ਹੈ। ਤੇ ਇੱਕ ਕਲਰ ਦਾ ਹੈ ਤੇ ਇਹਦਾ ਵੀ ਰੇਟ 450 ਰੁਪਏ ਹੈ ਤੇ ਡੱਬਿਆਂ ਵਾਲੀ 'ਚ ਬਣਤੀ ਹੈ। ਇਹਦਾ ਰੇਟ ਹੈ 150 ਰੁਪਏ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਇਹਦਾ ਰੇਟ ਵੀ 150 ਰੁਪਏ, ਇਹਦਾ ਰੇਟ 850 ਰੁਪਏ ਹੈ। ਬੁਣਤੀ ਦੇਖੋ ਤੁਸੀਂ, ਸਫਾਈ ਦੇਖੋ ਹੱਥ ਦੀ। ਤੇ ਇਹਦਾ ਰੇਟ ਵੀ 450 ਰੁਪਏ। ਤੁਸੀਂ ਸਕਰੀਨਸ਼ਾਟ ਲੈ ਕੇ ਸਾਥੋਂ ਸਾਨੂੰ ਔਡਰ ਕਰ ਸਕਦੇ ਹੋ। ਤੇ ਕਢਾਈ ਵਾਲੇ ਸੂਟ, ਪੇਂਟ ਵਾਲੇ ਸੂਟ ਤੁਸੀਂ ਔਡਰ ਕਰ ਸਕਦੇ ਹੋ, ਦੁਪੱਟੇ। ਤੇ ਚਲੋ ਜੀ, ਅਸੀਂ ਅਗਲੀ ਵੀਡੀਓ 'ਚ ਮਿਲਦੇ ਹਾਂ। ਚੈਨਲ ਨੂੰ ਲਾਈਕ ਤੇ ਵੀਡੀਓ ਨੂੰ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।